ਬਾਹਰ ਗੋਰੇ ਕਹਿੰਦੇ ਹੁੰਦੇ ਆ ਕਿ ਇਕੱਲੇ ਨੂੰ ਇਕੱਲਾ, that is the fight. ਜੇ ਦੋ ਪੈਂਦੇ ਆ ਗੋਰੇ ਉਹਨੂੰ ਉੱਥੇ ਗਾਲ ਕੱਢਦੇ ਆ ਅੰਗਰੇਜ਼ੀ 'ਚ, ਫਿਰ ਜੇ ਮੈਂ ਕੱਢਤੀ ਤੁਸੀਂ ਬੀਪ ਲਾ ਦੇਣੀ ਉੱਥੇ ਟੀ ਕਰਕੇ। ਮੈਨੂੰ ਰਾਤ ਹਨੇਰੇ ਥਾਂ ਘੇਰ ਕੇ ਤੇ ਗੱਡੀ 'ਚ ਸੁੱਟ ਕੇ ਇਕੱਲੇ ਨੂੰ ਲੈ ਗਏ, ਤੇ ਮਤਲਬ ਮੈਨੂੰ ਤਾਂ ਰਾਹ ਜਾਂਦੇ ਨੂੰ ਉਹਨਾਂ ਚੁੱਕ ਲਿਆ। ਨਾ ਮੈਂ ਕਿਸੇ ਦੇ ਘਰ ਗਿਆ, ਨਾ ਕਿਸੇ ਦੇ ਪਿੰਡ ਗਿਆ, ਨਾ ਕਿਸੇ ਦੇ ਅੱਡੇ ਗਿਆ, ਮੈਂ ਆਪਣੇ ਪਿੰਡ।
ਹੂੰ ਪੱਗ ਨੂੰ ਤਾਂ ਹੱਥ ਕੋਈ ਨਹੀਂ ਪੈਣ ਦਿੰਦਾ, ਭਾਵੇਂ ਤੁਸੀਂ ਹੋ ਭਾਵੇਂ ਮੈਂ ਆ।
ਇਹ ਤਾਂ ਵੀਰੇ ਪੱਗ ਨੂੰ ਬਿਲਕੁਲ।
ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਹੋਈ ਕਦੇ ਤੁਹਾਡੀ, ਜਾਂ ਤੁਸੀਂ ਸਫਰ ਇੱਥੇ ਆਏ ਉਹਨਾਂ ਦੇ ਲਈ ਪ੍ਰਚਾਰ ਦੇ ਲਈ?
ਅੰਮ੍ਰਿਤਪਾਲ ਭਾਊ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਮੇਰੇ ਨਾ ਮੂੰਹ ਤੇ ਚੜਿਆ ਕਿਉਂਕਿ ਅਸੀਂ ਨਾ ਪਹਿਲਾਂ ਫੇਸਬੁੱਕ ਤੇ ਜਾਣਦੇ ਸੀ।
ਅੱਛਾ,
ਮੈਂ ਅੱਜ ਤੱਕ ਨਹੀਂ Bhai Amritpal Singh ਨੂੰ ਮਿਲਿਆ, ਫੇਸ ਟੂ ਫੇਸ ਨਹੀਂ ਹੋਏ।
ਮੁਲਾਕਾਤ ਹੀ ਨਹੀਂ ਹੋਈ। ਹੂੰ
ਸਾਡਾ ਮਿਸਲਾਂ ਵਾਲਾ ਸਭ ਹਿਸਾਬ ਹੀ ਆਪਸ 'ਚ ਹੀ ਖੈਬੜ ਵੀ ਪੈਣਾ, ਤੇ ਜੇ ਕੋਈ ਪੰਜਾਬ ਵਿਰੋਧੀ ਜਾਂ ਕੌਮ ਵਿਰੋਧੀ ਕੋਈ ਗੱਲ ਹੋਣੀ ਤੇ ਉੱਥੇ ਫਿਰ ਇਕੱਠੇ ਡਿਬੇਟਾਂ ਦੇ ਵਿੱਚ ਵੀ ਇਕੱਠੇ ਬਹਿ ਕੇ ਵਰਨਾ। ਜੇ ਕਦੇ ਵੇਖ ਲੈਣਾ ਵੀ ਸਾਡੇ ਬੰਦੇ ਦੀ ਦੂਜੇ ਬੰਨੇ ਕੋਈ ਲੱਗਾ ਵਾ ਲਾਉਣ, ਤੇ ਜਾ ਉੱਤੇ ਚੜਨਾ ਵੀ ਤੂੰ ਹੁੰਨਾ ਕੌਣ ਆ। ਆਪਸ 'ਚ ਅਸੀਂ ਜਿੰਨਾ ਮਰਜ਼ੀ ਹੋ ਲਈਏ ਵੀ ਡਾਂਗੋ ਡਾਂਗੀ, ਤੇ ਜੇ ਸਾਨੂੰ ਲੱਗਾ ਨਾ ਕੋਈ ਬਾਹਰ ਆਣ ਕੇ ਸਾਡੇ ਸਾਨੂੰ ਕੋਈ ਗੁਰੂ ਦੀ ਗੱਲ ਹੋ ਗਈ ਜਾਂ ਪੰਜਾਬ ਦੀ ਗੱਲ ਹੋ ਗਈ, ਆਂਦਾ ਵੀ ਆਪਸ 'ਚ ਲੜਿਆ ਕਰੋ ਆਂਦਾ, ਪਰ ਜਦੋਂ ਕਿਤੇ ਤੀਜੇ ਬੰਦੇ ਨਾਲ ਗੱਲ ਹੋਈ ਤੇ ਮਿੱਤਰੋ ਜੇ ਤੁਸੀਂ ਪਾਟੇ ਰਹਿਣਾ ਤੇ ਇਹ ਮਤਲਬ ਤੁਹਾਡਾ ਇਹ ਤੁਹਾਡਾ ਪਾਟਣਾ ਬਹੁਤ ਦੂਰ ਲੈ ਜਾਊਗਾ। ਤੇ ਮੈਂ ਫਿਰ ਇਹਨੂੰ ਵੀਰ ਨੂੰ ਮੈਸੇਜ ਕੀਤਾ, ਮੈਂ ਕਿਹਾ ਸਿੰਘ ਸਾਹਿਬ ਵੀ ਅੱਜ ਤੋਂ ਵੀ ਕਦੇ ਵੀ ਲੋੜ ਪਈ ਤੇ ਵੀਰ ਨੂੰ ਆਵਾਜ਼ ਮਾਰੀ ਤੇ ਆਪਾਂ ਹਾਜ਼ਰ ਹੋਵਾਂਗੇ। ਨਿਕਲੀ ਆ ਸਿੱਖ ਵੀਰ, ਉਦੋਂ ਤੇ ਹੋ ਸਕਦਾ ਸੀ ਵੀ ਜੇ ਮੈਂ ਆਉਂਦਾ ਫਿਰ ਮੈਂ ਮਿਲ ਲੈਂਦਾ ਜਾਂ ਉਹ ਮੈਨੂੰ ਸੱਦ ਲੈਂਦੇ, ਪਰ ਜੇ ਇਸ ਵੇਲੇ ਮੈਂ ਉਦੋਂ ਨਾ ਉਹ ਸੱਦਣ ਵਾਲੀ ਪੋਜੀਸ਼ਨ 'ਚ ਹੈਗੇ ਸੀ, ਉਦੋਂ ਡਿਬਰੂਗੜ੍ਹ ਸੀ।
ਤੁਹਾਡੇ ਇਲਜ਼ਾਮ ਬਹੁਤ ਵੱਡੇ ਨੇ ਕਿ ਮੰਤਰੀ Laljit Bhullar, M L A Tong Sahib, M L A Anmol Gagan, ਇਹ ਸਾਰੇ ਰਲੇ ਮਿਲੇ ਹੋਏ ਨੇ, ਇਹਨਾਂ ਦੀ ਸ਼ਹਿ ਆ।
ਤੇ ਹਸਾਇਆ ਉਹਨਾਂ ਨੂੰ ਮੈਂ ਬੜੀ ਵਾਰੀ ਸੀ, ਉਹਦੀ ਉਹਨਾਂ ਨੇ ਮੈਨੂੰ ਕਦੀ ਨਹੀਂ ਸ਼ਾਬਾਸ਼ ਦਿੱਤੀ, ਪਰ ਜਿਹੜਾ ਇੱਕ ਵਾਰੀ ਭੋਰਾ ਕੀ ਰਵਾਇਆ ਉਹਦਾ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਵੀ ਨਹੀਂ ਇੱਦਾਂ ਨਹੀਂ, ਕਿ ਕਿਹੜਿਆਂ ਥਾਣਿਆਂ 'ਚ ਕਿਹੜਿਆਂ ਮੰਤਰੀਆਂ ਦੇ ਕਿਹੜਿਆਂ ਸੰਤਰੀਆਂ ਦੇ ਕਿਹਦੇ ਕਿਹਦੇ ਫੋਨ ਜਾਣ ਡਏ ਆ, ਸਾਰਾ ਕੁਝ ਸੰਗਤ ਦੇ ਸਾਹਮਣੇ ਕੱਢ ਕੇ ਰੱਖ ਦੇਣ। ਤੇ ਜੇ ਮੈਂ ਇਹ 'ਚ ਝੂਠਾ ਹੋਇਆ ਤੇ ਸੰਗਤ ਜੋ ਮੈਨੂੰ ਸਜ਼ਾ ਆਖੂਗੀ Jodhveer ਸਿੰਘ ਝੋਲੀ 'ਚ ਪਵਾਊਗਾ ਨੀਵੇਂ ਥਾਂ ਬਹਿ।
ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਗਾਲੀ ਗਲੋਚ ਕੀਤਾ ਸੀਗਾ, ਕਿਸੇ ਦੀ ਪੱਗ ਲਾਹਤੀ ਸੀਗੀ ਉੱਤੇ ਆਪ ਆਗੂ ਦੀ, ਤੇ ਉਸ ਤੋਂ ਬਾਅਦ ਕਹਿੰਦਾ ਫਿਰ ਰੈਕਟ ਸੀਗਾ, ਕਹਿੰਦੇ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜੀ, ਕਹਿੰਦੇ ਦੋਨੇ ਹੱਥਾਂ ਨਾਲ ਵੱਜੀ ਹੈ।
ਉਹ ਬੰਦੇ ਆਣ ਕੇ ਗੱਲ ਦੱਸਦੇ ਕਿ ਆਹ ਗੱਲ ਹੋਈ ਆ, ਕਿਉਂ ਮੇਰੀ ਗੱਡੀ ਥਾਣੇ ਪਈ ਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਨਾ ਬੰਦਾ ਚੁੱਕਿਆ ਨਾ ਉਹਨਾਂ ਦੀ ਕੋਈ ਗੱਡੀ ਚੁੱਕੀ ਆ। ਇਹ ਜਿੰਨੇ ਮੰਤਰੀ ਨੇ ਜਿਨ੍ਹਾਂ ਦਾ ਮੈਂ ਨਾਂ ਲਿਆ, ਇਹ ਆਪਣੀਆਂ ਫੋਨ ਲਿਸਟਾਂ ਕਢਾ ਕੇ ਤੇ ਸੰਗਤ ਦੇ ਅੱਗੇ ਰੱਖ ਦੇਣ। ਤਾਂ ਮੈਂ ਇੰਨੇ ਦਿਨਾਂ ਦਾ ਇਕੱਲਾ ਹੀ ਫਿਰਨ ਡਿਆ ਸੀ, ਅੱਗੇ ਕਿਹੜਾ ਮੇਰੇ ਨਾਲ ਬੜੇ ਗਨਮੈਨ ਫਿਰਦੇ ਸੀ, ਤੇ ਜਿੱਤਣ ਤੋਂ ਬਾਅਦ ਹੀ ਕਿਉਂ Jodhveer ਸਿੰਘ ਤੇ ਹਮਲਾ ਹੋਇਆ। ਤੁਹਾਨੂੰ ਮੈਸੇਜ ਮੈਂ ਦਿੰਦਾ ਵਾਂ, ਮੇਰੇ ਕੋਲ ਚੈਟ ਪਈ ਆ ਕਿ ਵੀਰੇ ਮੇਰੀ ਟਿਕਟ ਦਾ ਡਨ ਹੋਇਆ ਕਿ ਨਹੀਂ ਹੋਇਆ। ਮੇਰੀਆਂ ਛੇਆਂ ਸਾਲਾਂ ਦੀ ਮਿਹਨਤ ਦਲਬੀਰ ਸਿੰਘ ਦੀ ਟੌਂਗ ਦੀ ਟਿਕਟ ਮੇਰੇ ਖਾਤੇ ਦੇ ਵਿੱਚ ਪਈ ਸੀ। ਆਮ ਆਦਮੀ ਪਾਰਟੀ ਉਦੋਂ ਹਲੇ ਸ਼ੁਰੂਆਤ ਜੀ ਹੋਈ ਸੀ, ਭਗਵੰਤ ਮਾਨ ਉਹਨਾਂ ਨੇ ਮੈਨੂੰ ਫੋਨ ਕੀਤਾ, ਇਹਨਾਂ ਨੇ ਆਪਣੇ ਨਿੱਜੀ ਮੋਬਾਈਲ ਤੋਂ, ਉਦੋਂ ਫਿਰ ਅਸੀਂ ਜੁੜੇ। ਦੋ ਹਜ਼ਾਰ ਸਤਾਰਾਂ 'ਚ ਮੈਂ ਦਿੱਲੀ ਜਦੋਂ ਉਤਰਿਆ ਨਾ, ਤੇ ਮੈਨੂੰ ਲੈਣ ਦਿੱਲੀ ਸਰਕਾਰ ਉਦੋਂ ਆਮ ਆਦਮੀ ਪਾਰਟੀ ਦੀ ਬਣ ਗਈ, ਦੋ ਮੰਤਰੀ ਗਏ।
ਹੂੰ ਕੌਣ ਕੌਣ ਸੀ ਉਹ?
ਮੈਨੂੰ ਉਹਨਾਂ ਦੇ ਨਾਮ ਨਹੀਂ ਚੇਤੇ, ਮੇਰੇ ਕੋਲ ਤਸਵੀਰਾਂ ਪਈਆਂ ਹੋਣੀਆਂ, ਫੇਸਬੁੱਕ ਤੇ ਵੀਡੀਓ ਵੀ ਹੈਗੀਆਂ ਨੇ।
ਤੁਹਾਨੂੰ ਫਿਰ ਦੂਰ ਕਿਉਂ ਕਰਤਾ ਉਹਨਾਂ ਨੇ, ਜੇ ਤੁਹਾਡੀ ਏਡੀ ਨੇੜਤਾ ਸੀਗੀ? ਕਿ ਤੁਹਾਡੀ ਸੋਚ ਮੇਲ ਨਹੀਂ ਖਾਂਦੀ ਜਾਂ ਤੁਸੀਂ ਉਹਨਾਂ ਦੇ ਫਿਰ ਇੱਕ ਕੰਡੇ ਵਾਂਗੂ ਚੁੱਭਦੇ ਸੀ?
ਸਾਡੀ ਕੇਜਰੀਵਾਲ ਸਾਹਿਬ ਦੇ ਨਾਲ ਮੁਲਾਕਾਤ ਹੋਈ, ਕੇਜਰੀਵਾਲ ਸਾਹਿਬ ਨੂੰ ਪਰਸਨਲੀ ਮਿਲਿਆ, ਕੁਮਾਰ ਵਿਸ਼ਵਾਸ, ਇਹਨਾਂ ਸਾਰੀ ਲੀਡਰਸ਼ਿਪ ਨੂੰ।
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ ਕਿ Bhai Amritpal Singh ਹੋਰਾਂ ਦੀ ਹਮਾਇਤ ਕਰਨ ਦੇ ਲਈ ਦੂਰ ਤੋਂ ਇੱਕ ਬੰਦਾ ਪੰਜਾਬ ਪਹੁੰਚਦਾ ਹੈ, ਬਾਹਰਲੇ ਮੁਲਕ ਤੋਂ, ਪਰ ਇੱਥੇ ਆ ਕੇ ਉਹਨਾਂ ਦੇ ਨਾਲ ਬਹੁਤ ਮਾੜੀ ਹੁੰਦੀ ਹੈ। ਕਹਿੰਦੇ ਪੰਜਾਬ ਦੇ ਲੋਕ ਤਾਂ ਬੜੇ ਦਰਦੀ ਹੁੰਦੇ ਨੇ, ਮਦਦ ਦੇ ਨਾਲ ਖੜ ਜਾਂਦੇ ਨੇ, ਪਰ ਅਜਿਹਾ ਦੇਖਣ ਨੂੰ ਮਿਲਿਆ। ਪਰ ਕਈ ਸਵਾਲ ਵੀ ਉੱਠੇ ਨੇ, ਕਿਉਂਕਿ ਬੈਕਗ੍ਰਾਉਂਡ ਅਜੇ ਜੇ ਦੇਖਿਆ ਜਾਵੇ, ਮੈਂ ਗੱਲ ਕਰ ਰਿਹਾ ਭਾਈ Jodhveer ਸਿੰਘ ਹੋਰਾਂ ਦੀ, ਕਿਉਂਕਿ ਬੀਤੇ ਦਿਨੀ ਉਹ Bhai Amritpal Singh ਹੋਰਾਂ ਦੇ ਲਈ ਪ੍ਰਚਾਰ ਦੇ ਲਈ ਆਏ, ਉਹਨਾਂ ਦੇ ਨਾਲ ਬਹੁਤ ਮਾੜੀ ਮੰਦਭਾਗੀ ਘਟਨਾ ਹੋਈ, ਉਹਨਾਂ ਦੇ ਨਾਲ ਕੁੱਟਮਾਰ ਹੋਈ ਤੇ ਉਹ ਪ੍ਰਚਾਰ ਮਹਿੰਗਾ ਪੈ ਗਿਆ। ਬੈਕਗ੍ਰਾਉਂਡ ਕੀ ਹੈ, ਸਾਰਾ ਕੁਝ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਗੁਰੂ ਫਤਿਹ ਪਿਆਰਿਓ, ਬਹੁਤ ਧੰਨਵਾਦ ਆਉਣ ਵਾਸਤੇ ਸਾਰੀ ਸਾਧ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ। ਬਈ ਪਹਿਲਾਂ ਬੈਕਗ੍ਰਾਉਂਡ ਤੇ ਚੱਲਦੇ ਹਾਂ ਆਪਾਂ ਕਿ ਤੁਹਾਡੇ ਨਾਲ ਇਹ ਚੀਜ਼ਾਂ ਵਾਪਰੀਆਂ ਹਨਾ, ਜੋ ਪ੍ਰਚਾਰ ਦੇ ਦੌਰਾਨ ਬੈਕਗ੍ਰਾਉਂਡ ਕੀ ਹੈ ਤੁਹਾਡਾ ਕਿ ਤੁਹਾਡੇ ਨਾਲ ਇਹ ਚੀਜ਼ਾਂ ਵਾਪਰ ਗਈਆਂ?
ਬੈਕਗ੍ਰਾਉਂਡ ਨਾਮ Jodhveer Singh, ਤੁਸੀਂ ਸੰਗਤ ਦੇ ਨਾਲ ਸਾਂਝਾ ਕੀਤਾ, ਤੇ ਇੱਥੋਂ ਪੰਜਾਬ ਤੋਂ ਮਾਝੇ ਤੋਂ ਬਿਲੋਂਗ ਕਰਦਾ, ਤੇ ਰੋਜੀ ਰੋਟੀ ਵਾਸਤੇ ਗੁਰੂ ਸਾਹਿਬ ਨੇ ਜਿਹੜਾ ਉਹ ਜੰਮਣ ਭਾਉ ਮੇਰੀ ਇੱਥੇ ਆ ਤੇ ਕਰਮ ਭੂਮੀ ਮੇਰੀ ਅਮਰੀਕਾ, ਉੱਥੇ ਰੋਜੀ ਰੋਟੀ ਕਮਾਉਂਦੇ ਤੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹੀਮਾ ਕਹਿ ਲਓ, ਜਾਂ ਜਿਹੜਾ ਸਾਡਾ ਨਾਤਾ ਪੰਜਾਬ ਦੇ ਨਾਲ ਉਹ ਨਹੀਂ ਟੁੱਟਦਾ।
ਹੂੰ ਹੂੰ ਹੂੰ
ਜਿਹੜੇ ਬੰਦੇ ਇੱਥੇ ਆਪਣੀ ਦਸਾਂ ਪੰਦਰਾਂ ਸਾਲਾਂ ਦੀ ਉਮਰ ਵੇਖ ਜਾਂਦੇ ਆ ਨਾ, ਉਹਨਾਂ ਦਾ ਨਾਤਾ ਨਹੀਂ ਟੁੱਟਦਾ।
ਹੂੰ ਹੂੰ
ਇੱਥੋਂ ਦਾ ਪਾਣੀ ਪੀਤਾ, ਦੁੱਧ ਪੀਤਾ, ਉਹ ਫਿਰ ਤੁਹਾਡੀ ਖਿੱਚ ਨਾ ਪੰਜਾਬ ਨਾਲ ਰਹਿੰਦੀ ਆ।
ਹੂੰ ਹੂੰ
ਉਹੋ ਹੀ ਖਿੱਚ ਮੇਰੀ ਰਹੀ, ਤੇ ਕਿਤੇ ਨਾ ਕਿਤੇ ਮੈਂ ਥੋੜ੍ਹਾ ਜਿਹਾ ਇਮੋਸ਼ਨਲ ਤੌਰ ਤੇ ਵੀ ਕਹਿ ਸਕਦੇ ਜੇ, ਸੋ ਮੈਂ ਪੰਜਾਬ ਨਾਲ ਵਾਹਵਾ ਹੀ ਜੁੜਿਆ ਰਿਹਾ।
ਹੂੰ ਹੂੰ
ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਉਦੋਂ ਹਲੇ ਸ਼ੁਰੂਆਤ ਜੀ ਹੋਈ ਸੀ, ਭਗਵੰਤ ਮਾਨ ਉਹਨਾਂ ਨੇ ਮੈਨੂੰ ਫੋਨ ਕੀਤਾ ਇਹਨਾਂ ਨੇ ਆਪਣੇ ਨਿੱਜੀ ਮੋਬਾਈਲ ਤੋਂ।
ਹੂੰ ਹੂੰ ਹੂੰ
ਉਦੋਂ ਫਿਰ ਅਸੀਂ ਜੁੜੇ, ਕਿਉਂਕਿ ਪੰਜਾਬ ਦੂਜੀਆਂ ਪਾਰਟੀਆਂ ਅਸੀਂ ਵੇਖ ਲਈਆਂ ਸੀ, ਸਾਨੂੰ ਸੀ ਯਾਰ ਕੋਈ ਨਵਾਂ ਆਵੇ।
ਹੂੰ
ਨਵਾਂ ਆਇਆ, ਸਾਡਾ ਨਵਾਂ ਬਲੱਡ ਸੀ, ਅਸੀਂ ਵੀ ਨਾਲ ਤੁਰੇ।
ਹੂੰ
ਸੋ ਇੱਕ ਕਾਫਲਾ ਜਿਹਾ ਬਣਿਆ ਤੇ ਉਦੋਂ ਅਸੀਂ ਸਾਰੇ ਜਿਹੜਾ ਉਹ ਜੁੜ ਗਏ। ਤੇ ਨਾਲ ਮੈਂ ਅਮਰੀਕਾ ਦੇ ਵਿੱਚ ਉੱਥੇ ਮੀਡੀਆ ਤੇ ਵੀ ਕੰਮ ਕਰਦਾ ਸੀ।
ਹੂੰ
ਇੱਥੇ ਹਲੇ ਇੰਟਰਨੈਟ ਓਨੀ ਤੇਜ਼ ਨਹੀਂ, ਪਰ ਅਮਰੀਕਾ 'ਚ ਮੈਨੂੰ ਨਵੀਂ ਚੀਜ਼ ਮਿਲੀ ਸੀ, ਸੋ ਮੈਨੂੰ ਇੱਕ ਬੋਲਣ ਦਾ ਪਲੇਟਫਾਰਮ ਮਿਲਿਆ ਤੇ ਮੈਂ ਬੜਾ ਖੁੱਲ੍ਹ ਕੇ ਬੋਲਿਆ ਪੰਜਾਬ ਦੇ, ਆਪਣੀ ਕੌਮ ਦੇ ਹੱਕ ਦੇ ਵਿੱਚ।
ਹੂੰ ਹੂੰ ਬਿਲਕੁਲ। ਤੁਹਾਡਾ ਇਹ ਸਫ਼ਰ ਪੰਜਾਬ ਤੋਂ ਬਾਹਰਲੇ ਮੁਲਕ ਦਾ ਹੈ, ਬਾਹਰਲੇ ਮੁਲਕ ਤੋਂ ਫਿਰ ਪੰਜਾਬ ਦਾ ਹੈ, ਕਿਉਂਕਿ ਤੁਸੀਂ ਪ੍ਰਚਾਰ ਦੇ ਲਈ ਆਏ, ਭਾਵੇਂ ਆਮ ਆਦਮੀ ਪਾਰਟੀ ਲਈ ਪ੍ਰਚਾਰ ਸੀਗਾ। ਉਹ ਦਿਨ ਕੀ ਸੀਗੇ? ਭਾਵੇਂ ਤੁਸੀਂ ਭਗਵੰਤ ਮਾਨ ਸਾਹਿਬ ਲਈ ਪ੍ਰਚਾਰ ਕੀਤਾ, ਭਾਵੇਂ ਰਾਘਵ ਚੱਢਾ ਦੇ ਨਾਲ ਮੁਲਾਕਾਤ ਸੀਗੀ, ਭਾਵੇਂ ਹੋਰ ਬਾਕੀ ਜਿੰਨੇ ਸਿਆਸਤਦਾਨ ਹੈਗੇ ਉਹਨਾਂ ਨਾਲ ਮੁਲਾਕਾਤ ਸੀਗੀ, ਉਹ ਸ਼ੁਰੂਆਤ ਕਰਦੇ ਹਾਂ ਕਿ ਉਹ ਤੁਹਾਡਾ ਪ੍ਰਚਾਰ ਤੇ ਉਹ ਸਫ਼ਰ ਕੀ ਸੀਗਾ।
ਉਹ ਸਫ਼ਰ ਤੁਸੀਂ ਤੇ ਆਹ ਦੋ ਮੁਲਾਕਾਤਾਂ ਗਣਾਈਆਂ।
ਹੂੰ
ਜਦੋਂ ਮੈਂ ਟਰੱਕ ਰਾਹ 'ਚ ਖਿਲਾਰ ਕੇ ਤੇ ਕੰਮ ਵੀ ਬੜਾ ਕੀਤਾ ਸੀ, ਤੇ ਇੱਧਰੋਂ ਨਾ ਉਦੋਂ ਵੀ ਕੋਈ ਵਿੱਚੋਂ ਲੋਕ ਕਹਿੰਦੇ ਸੀ ਇਹ ਬਾਹਰ ਬਹਿ ਕੇ ਅੱਗਾਂ ਲਾਉਂਦੇ ਆ, ਬਾਹਰ ਬਹਿ ਕੇ ਬੋਲਦੇ ਆ, ਪੰਜਾਬ ਨਹੀਂ ਆਉਂਦੇ।
ਹੂੰ ਹੂੰ ਹੂੰ
ਸੋ ਜਿਹਦੇ ਦਿਲ 'ਚ ਪੰਜਾਬ ਲਈ ਮੋਹ ਸੀ, ਮੈਂ ਰਾਹ 'ਚ ਟਰੱਕ ਖਿਲਾਰ ਕੇ ਟਿਕਟ ਲਈ ਤੇ ਪੰਜਾਬ ਚੜ੍ਹ ਆਇਆ।
ਹੂੰ ਹੂੰ
ਉਦੋਂ ਆਮ ਆਦਮੀ ਪਾਰਟੀ ਦਾ ਇੱਥੇ ਮਤਲਬ ਅਸੀਂ ਇੰਨਾ ਕੁ ਪ੍ਰਚਾਰ ਕਰ ਚੁੱਕੇ ਸੀ ਕਿ ਦੋ ਹਜ਼ਾਰ ਸਤਾਰਾਂ 'ਚ ਮੈਂ ਦਿੱਲੀ ਜਦੋਂ ਉਤਰਿਆ ਨਾ, ਤੇ ਮੈਨੂੰ ਲੈਣ ਦਿੱਲੀ ਸਰਕਾਰ ਉਦੋਂ ਆਮ ਆਦਮੀ ਪਾਰਟੀ ਦੀ ਬਣ ਗਈ, ਦੋ ਮੰਤਰੀ ਗਏ।
ਹੂੰ ਕੌਣ ਕੌਣ ਸੀ ਉਹ?
ਮੈਨੂੰ ਉਹਨਾਂ ਦੇ ਨਾਮ ਨਹੀਂ ਚੇਤੇ, ਮੇਰੇ ਕੋਲ ਤਸਵੀਰਾਂ ਪਈਆਂ ਹੋਣੀਆਂ, ਫੇਸਬੁੱਕ ਤੇ ਵੀਡੀਓ ਵੀ ਹੈਗੀਆਂ ਨੇ।
ਓਕੇ।
ਇੱਕ ਰੇਲਵੇ ਮੰਤ ਇਹਨਾਂ ਦਾ ਹੈਗਾ ਸੀ ਕਾਈਂਡ, ਮਤਲਬ ਮੈਨੂੰ ਦੋ ਦਿੱਲੀ ਸਰਕਾਰ ਦੇ ਮੰਤਰੀ ਸੀ, ਇਹਨਾਂ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ।
ਹੂੰ ਅੱਛਾ।
ਤੇ ਉੱਥੇ ਬੜਾ ਧੂਮ ਧੜਕੇ ਨਾਲ ਫਿਰ ਇਹ ਪੰਜਾਬ ਆਏ, ਇੱਥੇ ਆਣ ਕੇ ਪ੍ਰਚਾਰ ਕੀਤਾ।
ਹੂੰ
ਤੇ ਦੂਜਾ ਸਵਾਲ ਤੁਹਾਡਾ ਕੀ ਸੀ?
ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ ਕਿ ਤੁਹਾਡਾ ਸਫ਼ਰ ਕੀ ਸੀਗਾ, ਕਿਹੜੇ ਕਿਹੜੇ ਸਿਆਸਤਦਾਨ ਜਿਹੜੇ ਇਸ ਤਰੀਕੇ ਨਾਲ ਤੁਹਾਨੂੰ ਯੂਜ਼ ਕਰਦੇ ਰਹੇ?
ਓਕੇ, ਹਾਂਜੀ, ਆਪਣਾ ਉੱਥੇ ਲੈਣ ਤੇ ਪਹੁੰਚੇ, ਮੁੜ ਕੇ ਤੁਸੀਂ ਕਿਹਾ ਕਿ ਰਾਘਵ ਚੱਢਾ ਜਾਂ ਉਹਨਾਂ ਦੇ ਨਾਲ ਮਿਲਿਆ।
ਹੂੰ ਹੂੰ ਭਗਵੰਤ ਮਾਨ ਸਾਹਿਬ।
ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਕੁ ਹੁਣ ਐਮ ਐਲ ਏ ਆ, ਇਹਨਾਂ ਚੋਂ ਪੰਜਾਹ ਪਚਵੰਜਾ ਬੰਦੇ ਮੈਨੂੰ ਨਿੱਜੀ ਤੌਰ ਤੇ ਸੱਠ ਪੈਂਹਠ ਤੇ ਮੇਰੇ ਨਾਲ ਫੇਸਬੁੱਕ ਤੇ ਐਡ ਹੋਣਗੇ।
ਹੂੰ ਅੱਛਾ।
ਮਤਲਬ ਉਸ ਟਾਈਮ ਜਦੋਂ ਅਸੀਂ ਕੰਮ ਕੀਤਾ, ਸਾਡੀ ਕੇਜਰੀਵਾਲ ਸਾਹਿਬ ਦੇ ਨਾਲ ਮੁਲਾਕਾਤ ਹੋਈ, ਕੇਜਰੀਵਾਲ ਸਾਹਿਬ ਨੂੰ ਪਰਸਨਲੀ ਮਿਲਿਆ, ਕੁਮਾਰ ਵਿਸ਼ਵਾਸ, ਇਹਨਾਂ ਸਾਰੀ ਲੀਡਰਸ਼ਿਪ ਨੂੰ।
ਹੂੰ ਹੂੰ ਹੂੰ
ਮੈਂ ਸਾਡੀ ਅਮਰੀਕਾ ਦੀ ਆਮ ਆਦਮੀ ਪਾਰਟੀ ਟੀਮ, ਸਾਡੀ ਦੋ ਤਿੰਨ ਘੰਟੇ ਉਦੋਂ ਮੀਟਿੰਗ ਹੋਈ ਇਹਨਾਂ ਦੇ ਨਾਲ।
ਹੂੰ
ਸੋ ਸਾਰਾ ਕੁਛ ਮੈਂ ਕਾਫੀ ਉਦੋਂ ਵੀ ਕਾਫੀ ਦਿੱਲੀ ਵਾਲਿਆਂ ਦੇ ਵੀ ਕਾਫੀ ਨੇੜ ਸੀ ਤੇ ਪੰਜਾਬ ਵਾਲਿਆਂ ਲੀਡਰਾਂ ਦੇ ਵੀ ਕਾਫੀ ਨੇੜ ਸੀ।
ਹੂੰ ਤੁਹਾਨੂੰ ਫਿਰ ਦੂਰ ਕਿਉਂ ਕਰਤਾ ਉਹਨਾਂ ਨੇ, ਜੇ ਤੁਹਾਡੀ ਏਡੀ ਨੇੜਤਾ ਸੀਗੀ? ਕਿ ਤੁਹਾਡੀ ਸੋਚ ਮੇਲ ਨਹੀਂ ਖਾਂਦੀ ਜਾਂ ਤੁਸੀਂ ਉਹਨਾਂ ਦੇ ਫਿਰ ਇੱਕ ਕੰਡੇ ਵਾਂਗੂ ਚੁੱਭਦੇ ਸੀਗੇ?
ਮੈਨੂੰ ਲੱਗਦਾ ਕਿ ਮੈਂ ਉਸ ਸਾਂਚੇ 'ਚ ਫਿੱਟ ਨਹੀਂ ਆਇਆ।
ਹੂੰ
ਉਹ ਸਾਂਚਾ ਮੈਨੂੰ ਸੀ ਆਪਾਂ ਵਾਂ ਪਾਣੀ, ਤੇ ਮੈਨੂੰ ਸੀ ਕਿ ਇਹ ਇਹ ਵੀ ਸਾਫ ਸੁਥਰੇ ਆ, ਜਿੱਧਰ ਨੂੰ ਇਹ ਜਿਹੜੀਆਂ ਗੱਲਾਂ ਕਰਦੇ ਉੱਦਾਂ ਹੀ ਨੇ।
ਹੂੰ ਹੂੰ
ਪਰ ਉਹ ਕਿਸੇ ਇੱਕ ਥਾਂ ਤੇ ਆਣ ਕੇ ਜਿਹੜਾ ਨਾ ਉਹ ਕਹਿੰਦੇ ਸੀ ਕਿ ਨਹੀਂ, ਹੁਣ ਇੱਥੇ ਆਣ ਕੇ ਤੁਹਾਨੂੰ ਇਸੇ ਸਾਂਚੇ 'ਚ ਢਲਣਾ ਪਊਗਾ, ਇੱਥੇ ਹੁਣ ਪਾਣੀ ਨੂੰ ਬਰਫ਼ ਬਣਨਾ ਪਊਗਾ।
ਹੂੰ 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 ਹੂੰ
ਫਿਰ ਸ਼ਾਇਦ ਉੱਥੇ ਮੇਰੇ ਕੋਲ ਬਰਫ਼ ਨਹੀਂ ਬਣਿਆ ਗਿਆ ਤੇ ਸ਼ਾਇਦ ਉੱਥੋਂ ਹੀ ਜਿਹੜਾ ਉਹ ਜਿਹੜਾ ਉਹ ਬਿਖਰਨਾ ਸ਼ੁਰੂ ਹੋਇਆ।
ਹੂੰ ਅੱਛਾ, ਇਹ ਤੁਹਾਡੀ ਉੱਧਰਲੀ ਕਹਾਣੀ ਸੀਗੀ ਸਿਆਸਤਦਾਨਾਂ ਨਾਲ।
ਜੀ ਜੀ,
ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਹੋਈ ਕਦੇ ਤੁਹਾਡੀ, ਜਾਂ ਤੁਸੀਂ ਸਫ਼ਰ ਇੱਥੇ ਆਏ ਉਹਨਾਂ ਦੇ ਲਈ ਪ੍ਰਚਾਰ ਦੇ ਲਈ ਤੇ ਤੁਹਾਨੂੰ ਹੀ ਟਾਰਗੇਟ ਕੀਤਾ ਗਿਆ, ਤੁਹਾਨੂੰ ਹੀ ਕੁੱਟਿਆ ਗਿਆ, ਫਿਰ ਇਹ ਕੀ ਸੀਗਾ? ਇਹ ਮੈਨੂੰ ਸਫ਼ਰ ਵੀ ਦੱਸੋ ਤੇ ਮੁਲਾਕਾਤ ਵੀ ਦੱਸੋ ਤੁਹਾਡੀ।
ਇਹ ਵੀ ਬੜੀ ਰੌਚਕ ਜਿਹੀ ਗੱਲ ਆ, ਮਤਲਬ ਤੁਸੀਂ ਸਵਾਲ ਕੀਤਾ।
ਹੂੰ
ਅੰਮ੍ਰਿਤਪਾਲ ਭਾਊ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਮੇਰੇ ਨਾ ਮੂੰਹ ਤੇ ਚੜਿਆ ਕਿਉਂਕਿ ਅਸੀਂ ਨਾ ਪਹਿਲਾਂ ਫੇਸਬੁੱਕ ਤੇ ਜਾਣਦੇ ਸੀ।
ਹੂੰ। ਅੱਛਾ।
ਮੈਂ ਅੱਜ ਤੱਕ ਨਹੀਂ Bhai Amritpal Singh ਨੂੰ ਮਿਲਿਆ, ਫੇਸ ਟੂ ਫੇਸ ਨਹੀਂ ਹੋਏ, ਤੇ ਉਦਾਂ ਇੱਕ ਦੂਜੇ ਦੇ ਆਮੋ ਸਾਹਮਣੇ ਬੜੀ ਵਾਰ ਹੋਏ।
ਮੁਲਾਕਾਤ ਹੀ ਨਹੀਂ ਹੋਈ, ਹੂੰ। ਹੂੰ।
ਸਾਡਾ ਮਿਸਲਾਂ ਵਾਲਾ ਸਭ ਹਿਸਾਬ ਹੀ ਆਪਸ ਵਿੱਚ ਖੈਬੜ ਵੀ ਪੈਣਾ, ਤੇ ਜੇ ਕੋਈ ਪੰਜਾਬ ਵਿਰੋਧੀ ਜਾਂ ਕੌਮ ਵਿਰੋਧੀ ਕੋਈ ਗੱਲ ਹੋਣੀ ਤੇ ਉੱਥੇ ਫਿਰ ਇਕੱਠੇ ਡਿਬੇਟਾਂ ਦੇ ਵਿੱਚ ਵੀ ਇਕੱਠੇ ਬਹਿ ਕੇ ਵਰਨਾ।
ਅੱਛਾ ਜੀ। ਹੂੰ। ਹੂੰ। ਹੂੰ।
ਜੇ ਕਿਤੇ ਵੇਖ ਲੈਣਾ ਵੀ ਸਾਡੇ ਬੰਦੇ ਦੀ ਦੂਜੇ ਬੰਨੇ ਕੋਈ ਲੱਗਾ ਵਾ ਲਾਉਣ, ਤੇ ਜਾ ਉੱਤੇ ਚੜਨਾ ਵੀ ਤੂੰ ਹੁੰਨਾ ਕੌਣ ਆ।
ਹੂੰ। ਹੂੰ।
ਆਪਸ 'ਚ ਅਸੀਂ ਜਿੰਨਾ ਮਰਜ਼ੀ ਹੋ ਲਈਏ ਵੀ ਡਾਂਗੋ ਡਾਂਗੀ, ਤੇ ਜੇ ਸਾਨੂੰ ਲੱਗਾ ਨਾ ਕੋਈ ਬਾਹਰ ਆਣ ਕੇ ਸਾਡੇ ਸਾਨੂੰ ਕੋਈ ਗੁਰੂ ਦੀ ਗੱਲ ਹੋ ਗਈ ਜਾਂ ਪੰਜਾਬ ਦੀ ਗੱਲ ਹੋ ਗਈ, ਉੱਥੇ ਨਹੀਂ ਅਸੀਂ ਨਾ ਉਹਨਾਂ ਕਦੀ ਮੇਰੀ ਮੈਨੂੰ ਉਹਨੇ ਬੜੀ ਸੋਹਣੀ ਗੱਲ ਆਖੀ ਸੀ ਵੀ ਯਾਰ ਆ ਨਾ ਭਾਈ ਅੰਮ੍ਰਿਤਪਾਲ ਸਾਹਿਬ ਨੇ ਨਹੀਂ, ਇਹ ਸਾਡਾ ਸਾਂਝਾ ਬੰਦਾ ਸੀ।
ਹੂੰ। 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 ਅੱਛਾ।
ਆਂਦਾ ਯਾਰ ਅਕਸਰ ਨੂੰ ਆਪਾਂ ਰਹਿਣਾ ਭਰਾ।
ਹੂੰ।
ਮੈਨੂੰ ਉਹ ਇੰਨੀ ਕੁ ਗੱਲ ਪਸੰਦ ਆਈ, ਆਂਦਾ ਵੀ ਆਪਸ 'ਚ ਲੜਿਆ ਕਰੋ, ਆਂਦਾ ਪਰ ਜਦੋਂ ਕਿਤੇ ਤੀਜੇ ਬੰਦੇ ਨਾਲ ਗੱਲ ਹੋਈ ਤੇ ਮਿੱਤਰੋ ਜੇ ਤੁਸੀਂ ਪਾਟੇ ਰਹਿਣਾ ਤੇ ਇਹ ਮਤਲਬ ਤੁਹਾਡਾ ਇਹ ਤੁਹਾਡਾ ਪਾਟਣਾ ਬਹੁਤ ਦੂਰ ਲੈ ਜਾਊਗਾ।
ਹੂੰ। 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 ਹੂੰ।
ਤੇ ਜਿੱਦਣ ਸੰਗਤ ਨੇ Bhai Amritpal Singh ਨੂੰ ਥਾਪੜਾ ਦੇਤਾ ਜਦੋਂ ਇਹ ਦੁਬਈ ਤੋਂ ਇੱਥੇ ਆਏ, ਉਸ ਤੋਂ ਬਾਅਦ ਮੈਂ ਅਸੀਂ ਫੇਸਬੁੱਕ ਤੇ ਮਿੱਤਰ ਦੀ ਗੱਲਬਾਤ ਵੀ ਹੁੰਦੀ ਰਹਿੰਦੀ ਸੀ।
ਬਿਲਕੁਲ। ਹੂੰ।
ਤੁਹਾਨੂੰ ਦੱਸਿਆ ਜੇ ਜਿੱਦਣਾ ਵੀ ਇੱਕ ਦੂਜੇ ਨੂੰ ਪੁੱਛ ਵੀ ਲੈਣਾ, ਤੇ ਮੈਂ ਫਿਰ ਇਹਨੂੰ ਵੀਰ ਨੂੰ ਮੈਸੇਜ ਕੀਤਾ, ਮੈਂ ਕਿਹਾ ਸਿੰਘ ਸਾਹਿਬ ਵੀ ਅੱਜ ਤੋਂ ਵੀ ਕਦੇ ਵੀ ਲੋੜ ਪਈ ਤੇ ਵੀਰ ਨੂੰ ਆਵਾਜ਼ ਮਾਰੀ ਤੇ ਆਪਾਂ ਹਾਜ਼ਰ ਹੋਵਾਂਗੇ।
ਹੂੰ। ਅੱਛਾ, ਤੁਹਾਨੂੰ ਹੁਣ ਕਿਹਾ ਸੀਗਾ ਕਿ ਸਾਨੂੰ ਲੋੜ ਹੈ ਤੁਹਾਡੀ, ਤੁਸੀਂ ਆਓ, ਜਾਂ ਤੁਸੀਂ ਆਪ ਹੀ ਆਏ? ਫਿਰ ਤੁਸੀਂ ਆਪ ਆਏ ਤੇ ਤੁਸੀਂ ਵਿਰੋਧੀਆਂ ਦੀ ਅੱਖਾਂ ਤੇ ਚੜ੍ਹ ਗਏ ਕਿ ਹੁਣ ਇਹਨੂੰ ਕੁ ਟਾ ਪਾ ਚੜ੍ਹੀਏ ਆ ਗਿਆ?
ਇਸ ਵੇਲੇ ਤੇ ਜਦੋਂ ਤੇ ਆਪਣੀ ਨਿਕਲੀ ਆ ਸਿੱਖ ਵੀਰ, ਉਦੋਂ ਤੇ ਹੋ ਸਕਦਾ ਸੀ ਵੀ ਜੇ ਮੈਂ ਆਉਂਦਾ ਫਿਰ ਮੈਂ ਮਿਲ ਲੈਂਦਾ ਜਾਂ ਉਹ ਮੈਨੂੰ ਸੱਦ ਲੈਂਦੇ, ਪਰ ਜੇ ਇਸ ਵੇਲੇ ਮੈਂ ਉਦੋਂ ਨਾ ਉਹ ਸੱਦਣ ਵਾਲੀ ਪੋਜੀਸ਼ਨ 'ਚ ਹੈਗੇ ਸੀ, ਉਦੋਂ ਡਿਬਰੂਗੜ੍ਹ ਸੀ, ਤੇ ਕਿਤੇ ਨਾ ਕਿਤੇ ਮੇਰੇ ਨਾ ਮਨ ਦੇ ਵਿੱਚ ਇੱਕ ਭਾਰ ਵੀ ਸੀ ਕਿ ਯਾਰ ਤੂੰ ਪਹਿਲਾਂ ਉਦੋਂ ਟਰੱਕ ਖਿਲਾਰ ਕੇ ਆ ਗਿਆ ਤੇ ਹੁਣ ਜੇ ਹੁਣ ਉਹ ਬੰਦਾ ਅੰਦਰ ਆ, ਹੁਣ ਤੇ ਅਸਲ ਲੋੜ ਆ ਤੇ ਹੁਣ ਜਾਣਾ ਚਾਹੀਦਾ।
ਹੂੰ। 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 ਬਿਲਕੁਲ। ਹੂੰ। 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 ਹੂੰ।
ਤੇ ਮੈਂ ਆਪਣੇ ਕਿਸੇ ਨਾਲ ਨਹੀਂ ਹੋਰ ਗੱਲ ਕੀਤੀ, ਆਪਣੀ ਵਾਈਫ ਨਾਲ ਗੱਲ ਕਰਕੇ, ਆਪਣੇ ਉੱਥੇ ਪਰਿਵਾਰ ਨਾਲ ਗੱਲ ਕਰਕੇ ਤੇ ਮੈਂ ਇੱਧਰ ਨੂੰ ਚੜ੍ਹ ਆਇਆ ਜੀ।
ਫਿਰ ਤੁਸੀਂ ਇੱਥੇ ਪਹੁੰਚੇ ਹੋ। ਤੁਸੀਂ ਵਿਰੋਧੀਆਂ ਦੀ ਅੱਖ 'ਚ ਕਿਉਂ ਚੜ੍ਹੇ? ਕੋਈ ਮਾੜਾ ਕੀਤਾ ਤੁਸੀਂ ਉਹਨਾਂ ਦਾ? ਕਿਉਂਕਿ ਤੁਸੀਂ ਤਾਂ ਸਪੋਰਟ ਕਰਦੇ ਰਹੇ, ਕਿਉਂ ਰੜਕੇ ਅੱਖ 'ਚ ਉਹਨਾਂ ਦੇ?
ਰੜਕੇ ਅੱਖ 'ਚ ਕਿ ਜਦੋਂ ਸਪੋਰਟ ਕਰਦੇ ਸੀ ਬਾਹਰੋਂ ਤੇ ਜਦੋਂ ਉਹ ਜਿੱਤੇ ਇੰਨੀ ਵੱਡੀ ਲੀਡ ਨਾਲ, ਤੇ ਉਦੋਂ ਤੇ ਫਿਰ ਬੱਲੇ ਬੱਲੇ।
ਹੂੰ। ਹੂੰ। ਹੂੰ।
ਉਹ ਕਹਿੰਦੇ ਕਿ ਹਸਾਏ ਦਾ ਨਾਂ ਇੱਕ ਵਾਰੀ ਤੇ ਰਵਾਏ ਦਾ ਮੁੜ ਕੇ ਫਿਰ ਤੁਹਾਨੂੰ ਪਤਾ ਹੀ ਆ।
ਹੂੰ।
ਤੇ ਹਸਾਇਆ ਉਹਨਾਂ ਨੂੰ ਮੈਂ ਬੜੀ ਵਾਰੀ ਸੀ, ਉਹਦੀ ਉਹਨਾਂ ਨੇ ਮੈਨੂੰ ਕਦੀ ਨਹੀਂ ਸ਼ਾਬਾਸ਼ ਦਿੱਤੀ, ਪਰ ਜਿਹੜਾ ਇੱਕ ਵਾਰੀ ਭੋਰਾ ਕੀ ਰਵਾਇਆ ਉਹਦਾ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਵੀ ਨਹੀਂ ਇੱਦਾਂ ਨਹੀਂ, ਹੱਸਦਿਆਂ ਨੂੰ ਨਹੀਂ ਰਵਾਈਦਾ ਹੁੰਦਾ।
ਹੂੰ। ਹੂੰ। ਹੂੰ।
ਹੁਣ ਤੇ ਉਹ ਹੈਗੇ ਨੇ ਪੂਰੀ ਖੇਡ ਦੇ ਵਿੱਚ ਨੇ, ਸਾਰੀ ਖੇਡ ਉਹਨਾਂ ਦੇ ਹੱਥ 'ਚ ਆ, ਤੇ ਜੇ ਹੁਣ ਉਹਨਾਂ ਨੂੰ ਰਵਾਉਣ ਦੀ ਕੋਸ਼ਿਸ਼ ਕਰੂੰਗਾ ਤੇ ਫਿਰ ਅਗਲਿਆਂ ਨੇ ਤੇ
ਹੂੰ। ਹੂੰ। ਤੁਹਾਡੇ ਇਲਜ਼ਾਮ ਬਹੁਤ ਵੱਡੇ ਨੇ ਕਿ ਮੰਤਰੀ Laljit Bhullar, M L A Tong Sahib, M L A Anmol Gagan, ਇਹ ਸਾਰੇ ਰਲੇ ਮਿਲੇ ਹੋਏ ਨੇ, ਇਹਨਾਂ ਦੀ ਸ਼ਹਿ ਆ।
ਹੂੰ ਜੀ।
ਇਹ ਸਾਬਤ ਕਿਵੇਂ ਹੋਏਗਾ?
ਸਾਬਤ ਕਰਨਗੀਆਂ ਜਿਹੜੀਆਂ ਇਸ ਸੰਵਿਧਾਨ ਨੇ ਕੁਰਸੀਆਂ ਦਿੱਤੀਆਂ ਨੇ।
ਹੂੰ
ਜੇ ਮੇਰਾ ਇੰਨਾ ਦਿਮਾਗ ਹੁੰਦਾ ਤੇ ਸ਼ਾਇਦ ਉਹਨਾਂ ਕੁਰਸੀਆਂ ਤੇ ਮੈਂ ਨਾ ਬੈਠਾ ਹੁੰਦਾ।
ਹੂੰ ਹੂੰ
ਜਿਹੜੇ ਦਿਮਾਗ ਨੇ, ਜਿਹੜੇ ਆਈ ਪੀ ਐਸ ਅਫਸਰ ਬੈਠੇ ਨੇ, ਜਿਹੜੀਆਂ ਇੰਨੀਆਂ ਇੰਟੈਲੀਜੈਂਸ ਕੰਪਨੀਆਂ ਨੇ, ਜਿਹੜੀਆਂ ਮੇਰੇ ਵਰਗੇ ਇੱਕ ਆਮ ਜੇ ਇੱਕ ਕੱਖਾਂ ਵਰਗੇ ਬੰਦੇ ਦਾ ਫੋਨ ਰਿਕਾਰਡ ਕਰ ਸਕਦੀਆਂ ਨੇ, ਉਹ ਰਿਕਾਰਡਾਂ ਚੋਂ ਕੱਢ ਲੈਣ ਕਿ ਕਿਹੜਿਆਂ ਥਾਣਿਆਂ 'ਚ ਕਿਹੜਿਆਂ ਮੰਤਰੀਆਂ ਦੇ, ਕਿਹੜਿਆਂ ਸੰਤਰੀਆਂ ਦੇ, ਕਿਹਦੇ ਕਿਹਦੇ ਫੋਨ ਜਾਣ ਡਏ ਆ, ਸਾਰਾ ਕੁਝ ਸੰਗਤ ਦੇ ਸਾਹਮਣੇ ਕੱਢ ਕੇ ਰੱਖ ਦੇਣ।
ਹੂੰ
ਤੇ ਜੇ ਮੈਂ ਇਹ 'ਚ ਝੂਠਾ ਹੋਇਆ ਤੇ ਸੰਗਤ ਜੋ ਮੈਨੂੰ ਸਜ਼ਾ ਆਖੂਗੀ, Jodhveer ਸਿੰਘ ਝੋਲੀ 'ਚ ਪਵਾਊਗਾ ਨੀਵੇਂ ਥਾਂ ਬਹਿ ਕੇ।
ਹੂੰ ਹੂੰ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਗਾਲੀ ਗਲੋਚ ਕੀਤਾ ਸੀਗਾ, ਕਿਸੇ ਦੀ ਪੱਗ ਲਾਹਤੀ ਸੀਗੀ ਉੱਤੇ ਆਪ ਆਗੂ ਦੀ, ਤੇ ਉਸ ਤੋਂ ਬਾਅਦ ਕਹਿੰਦਾ ਫਿਰ ਰੈਕਟ ਸੀਗਾ, ਕਹਿੰਦੇ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜੀ, ਕਹਿੰਦੇ ਦੋਨੇ ਹੱਥਾਂ ਨਾਲ ਵੱਜੀ ਹੈ ਕਹਿੰਦੇ।
ਕਿਸੇ ਸਰਕਾਰ ਦੇ ਰਾਹ 'ਚ ਆਣ ਕੇ ਕਿਸੇ ਦੀ ਪੱਗ ਲਾਹ ਦੇਣੀ, ਇਹ ਤੁਹਾਨੂੰ ਕੀ ਲੱਗਦਾ ਗੱਲ ਸੁਖਾਲੀ ਆ?
ਹੂੰ ਹੂੰ ਪੱਗ ਨੂੰ ਤਾਂ ਹੱਥ ਕੋਈ ਨਹੀਂ ਪੈਣ ਦਿੰਦਾ, ਭਾਵੇਂ ਤੁਸੀਂ ਹੋ ਭਾਵੇਂ ਮੈਂ ਆ।
ਇਹ ਤਾਂ ਵੀਰੇ ਪੱਗ ਨੂੰ ਤੇ ਬਿਲਕੁਲ। ਤੇ ਗੱਲ ਇਹ ਆ ਕਿ ਇਹ ਸਿਰਫ ਗੱਲ ਨੂੰ ਮੁੱਦੇ ਨੂੰ ਲੀਹੋਂ ਲਾਉਣ ਦੀ ਗੱਲ ਆ ਜਾਂ ਮੈਨੂੰ ਡੀਫੇਮ ਕਰਨ ਦੀ ਗੱਲ ਆ, ਬਾਕੀ ਤਾਂ ਮੁੱਦਾ ਸਾਹਮਣੇ ਹੀ ਆ।
ਹੂੰ
ਜੇ ਹੋਰ ਕੋਈ ਗੱਲ ਹੁੰਦੀ ਤਾਂ ਮੈਂ ਇੰਨੇ ਦਿਨਾਂ ਦਾ ਇਕੱਲਾ ਹੀ ਫਿਰਨ ਡਿਆ ਸੀ, ਅੱਗੇ ਕਿਹੜਾ ਮੇਰੇ ਨਾਲ ਬੜੇ ਗਨਮੈਨ ਫਿਰਦੇ ਸੀ, ਤੇ ਜਿੱਤਣ ਤੋਂ ਬਾਅਦ ਹੀ ਕਿਉਂ Jodhveer Singh ਤੇ ਹਮਲਾ ਹੋਇਆ?
ਹੂੰ ਹੂੰ ਬਿਲਕੁਲ। ਹੂੰ ਹੂੰ
ਗੱਲ ਤੇ ਇਹ ਵੇਖਣ ਵਾਲੀ ਆ ਨਾ। ਤੇ ਓਕੇ, ਜੇ ਕੋਈ ਹੋਰ ਗੱਲ ਹੁੰਦੀ ਤੇ ਫਿਰ ਕਿਉਂ ਇੰਨਾ ਦਬਾਅ ਪੈਣ ਡਿਆ? ਪੁਲਿਸ ਨੇ ਪਰਚਾ ਕੱਟਿਆ, ਬੰਦੇ ਚੁੱਕਦੀ ਪੁਲਿਸ, ਉਹ ਬੰਦੇ ਆਣ ਕੇ ਗੱਲ ਦੱਸਦੇ ਕਿ ਆਹ ਗੱਲ ਹੋਈ ਆ।
ਹੂੰ
ਕਿਉਂ ਮੇਰੀ ਗੱਡੀ ਥਾਣੇ ਪਈ ਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਨਾ ਬੰਦਾ ਚੁੱਕਿਆ ਨਾ ਉਹਨਾਂ ਦੀ ਕੋਈ ਗੱਡੀ ਚੁੱਕੀ ਆ, ਤੇ ਪੁਲਿਸ ਨੂੰ ਜਾਂ ਕਿਉਂ?
ਹੂੰ
ਮੈਂ ਕਹਿੰਦਾ ਕਿ ਇਹਨਾਂ ਇਹ ਜਿੰਨੇ ਮੰਤਰੀ ਨੇ ਜਿਨ੍ਹਾਂ ਦਾ ਮੈਂ ਨਾਂ ਲਿਆ, ਇਹ ਆਪਣੀਆਂ ਫੋਨ ਲਿਸਟਾਂ ਕਢਾ ਕੇ ਤੇ ਸੰਗਤ ਦੇ ਅੱਗੇ ਰੱਖ ਦੇਣ ਕਿ ਥਾਣੇ ਦੀਆਂ ਥਾਣੇ ਦੀਆਂ ਕਢਾ ਲੈਣ, ਆਪਣੇ ਫੋਨਾਂ ਦੀਆਂ ਨਹੀਂ, ਕਿ ਇਹਨਾਂ ਨੂੰ ਕਿਹੜੇ ਕਿਹੜੇ ਫੋਨ ਆਏ ਨੇ ਤੇ ਉਹ ਫੋਨ ਕਿਹੜਿਆਂ ਕਿਹੜਿਆਂ ਨਾਵਾਂ ਤੇ ਨੇ।
ਹੂੰ ਹੂੰ
Jodhveer Singh ਜੇ ਗੁਨੇਗਾਰ ਹੋਊਗਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਨੰਗੇ ਪੈਰੀ ਨੰਗੇ ਸਿਰ ਸੰਗਤ ਦਾ ਫੈਸਲਾ ਝੋਲੀ 'ਚ ਪਾਉਂਗਾ ਬਹਿ ਕੇ।
ਹੂੰ ਇੱਕ ਕੰਟਰੋਵਰਸੀ ਕ੍ਰੀਏਟ ਹੋ ਗਈ। ਜੇ ਤੁਹਾਨੂੰ ਲੱਗਿਆ ਕਿ ਇਹ ਚੀਜ਼ ਹੋਏਗੀ, ਇਹ ਘਟਨਾ ਜਿਸ ਥਾਂ ਤੇ ਵਾਪਰੀ ਉਸ ਥਾਂ ਤੇ ਤੁਸੀਂ ਆਪ ਗਏ ਚੱਲ ਕੇ ਜਾਂ ਫਿਰ ਉਹ ਉੱਥੇ ਆਏ ਜਿੱਥੇ ਤੁਸੀਂ ਸੀਗੇ, ਤੁਹਾਨੂੰ ਇੱਕ ਟਰੈਪ ਦੇ ਰਾਹੀਂ ਤੁਹਾਨੂੰ ਫੜਿਆ?
ਜੀ। ਓਕੇ ਵੀਰੇ, ਮੈਂ ਆਪਣੇ ਪਿੰਡ ਜਾਣ ਡਿਆ, ਮੇਰਾ ਪਿੰਡ ਸਾਡੀ ਜੱਦੀ ਜ਼ਮੀਨ ਟੋਟੇ ਤੇ ਚੱਕ ਕਰੇਖਾ ਵਾ।
ਹੂੰ ਹੂੰ
ਹੁਣ ਮੈਂ ਆਪਣੇ ਪਿੰਡ ਵੀ ਫਿਰਨਾ ਮੇਰਾ ਗੁਨਾਹ ਹੋ ਗਿਆ ਕਿ ਮੈਂ ਆਪਣੇ ਪਿੰਡ ਜਾਣ ਡਿਆ, ਆਪਣੇ ਘਰ ਤੋਂ ਅੱਧਾ ਕਿਲੋਮੀਟਰ ਦੂਰ ਮੈਨੂੰ ਰਾਤ ਹਨੇਰੇ ਥਾਂ ਘੇਰ ਕੇ ਤੇ ਗੱਡੀ 'ਚ ਸੁੱਟ ਕੇ ਇਕੱਲੇ ਨੂੰ ਲੈ ਗਏ, ਤੇ ਮਤਲਬ ਮੈਨੂੰ ਤਾਂ ਰਾਹ ਜਾਂਦੇ ਨੂੰ ਉਹਨਾਂ ਚੁੱਕ ਲਿਆ।
ਹੂੰ ਹੂੰ ਹੂੰ
ਨਾ ਮੈਂ ਕਿਸੇ ਦੇ ਘਰ ਗਿਆ, ਨਾ ਕਿਸੇ ਦੇ ਪਿੰਡ ਗਿਆ, ਨਾ ਕਿਸੇ ਦੇ ਅੱਡੇ ਗਿਆ, ਮੈਂ ਆਪਣੇ ਪਿੰਡ, ਮੇਰੇ ਪਿੰਡੋਂ ਪਿੰਡੋਂ ਬਾਹਰ-ਬਾਹਰ ਦੋਵਾਂ ਸਾਡੇ ਪਿੰਡਾਂ ਦੇ ਵਿਚਕਾਰ ਪੁਲ ਦੇ ਉੱਪਰ ਜਿਹੜਾ ਹਨੇਰੇ ਥਾਂ ਤੇ ਮੈਨੂੰ ਘੇਰ ਕੇ ਇਹਨਾਂ ਨੇ ਕਿਡਨੈਪ ਕੀਤਾ।
ਹੂੰ ਹੂੰ ਇਹ ਕਿਸੇ ਨੇ ਸ਼ਹਿ ਦਿੱਤੀ ਸੀ ਤੁਹਾਡੀ ਕਿ ਹੁਣ ਆ ਗਿਆ ਇਸ ਥਾਂ ਦੇ ਉੱਤੇ ਆ, ਇਹਨੂੰ ਚੱਕ ਲਓ?
ਜੀ ਬਿਲਕੁਲ। ਉਹ
ਇਹ ਕੌਣ ਕੌਣ ਬੰਦੇ ਨੇ, ਤੁਹਾਨੂੰ ਕੋਈ ਜਾਣਦਾ ਸੀਗਾ ਉਹਨਾਂ ਦੇ ਵਿੱਚ ਕਿ ਜਿਹੜੇ ਆਏ ਸੀਗੇ ਜਾਂ ਸਾਰੇ ਅਣਪਛਾਤੇ ਸੀਗੇ?
ਨਹੀਂ, ਉਹਨਾਂ 'ਚੋਂ ਬਾਹਲੇ ਬੰਦੇ ਜਿਹੜੇ ਅਣਪਛਾਤੇ ਸੀ, ਪਰ ਮੈਨੂੰ ਬਾਅਦ ਦੇ ਵਿੱਚ ਉਹ ਬੰਦੇ ਦਾ ਮੈਨੂੰ ਕਾਲ ਵੀ ਆਈ ਕਿ ਲੱਗਦਾ ਹੁਣ ਜਿਹੜਾ ਤੂੰ ਭੱਜਾ ਫਿਰਦਾ ਵਾ ਕੋਈ ਰੜਕ ਰਹਿ ਗਈ ਆ ਤੇ ਤੈਨੂੰ ਖਤਮ ਹੀ ਕਰਾਂਗੇ ਹੁਣ।
ਹੂੰ ਹੂੰ
ਤੇ ਮੈਂ ਤੈਨੂੰ ਕਿਹਾ ਕਿ ਵੀਰੇ ਮਤਲਬ ਸਵਾਦ ਹੁੰਦਾ ਇਕੱਲੇ ਨੂੰ, ਜੇ ਮੈਨੂੰ ਇਕੱਲੇ ਨੂੰ ਇਕੱਲਾ ਪੈਂਦਾ ਤੇ ਜੇ ਉਹਦਾ ਪਿੱਠ ਵਿਖਾ ਕੇ ਭੱਜ ਜਾਂਦਾ, ਤੇ ਫਿਰ ਬਾਹਰ ਗੋਰੇ ਕਹਿੰਦੇ ਹੁੰਦੇ ਆ ਕਿ ਇਕੱਲੇ ਨੂੰ ਇਕੱਲਾ, that is the fight.
ਹੂੰ
ਜੇ ਦੋ ਪੈਂਦੇ ਆ, ਗੋਰੇ ਉਹਨੂੰ ਉੱਥੇ ਗਾਲ ਕੱਢਦੇ ਆ ਅੰਗਰੇਜ਼ੀ 'ਚ, ਫਿਰ ਜੇ ਮੈਂ ਕੱਢਤੀ ਤੁਸੀਂ ਬੀਪ ਲਾ ਦੇਣੀ ਉੱਥੇ ਟੀ ਕਰਕੇ, ਉਹ ਸਮਝ ਲਓ। ਜੇ ਤਿੰਨ ਪੈਂਦੇ ਆ, ਗੋਰੇ ਉਹਦੇ ਨਾਲ ਇੱਕ ਐਮ ਲਾਉਂਦੇ ਹੁੰਦੇ ਆ, ਫਿਰ ਗਾਲ ਕੱਢਦੇ ਹੁੰਦੇ ਆ, ਉਹ ਵੀ ਨਹੀਂ ਮੈਂ ਕੱਢਦਾ, ਉਹ ਤੁਸੀਂ ਸਮਝ ਲਿਓ ਸੰਗਤ। ਤੇ ਜੇ ਚਾਰ ਬੰਦੇ ਪੰਜ ਪੈ ਗਏ, ਗੋਰੇ ਫਿਰ ਉਹਦੇ ਨਾਲ ਹੋਰ ਲਾ ਲਾ ਦਿੰਦੇ ਹੁੰਦੇ ਆ ਲਫ਼ਜ਼ ਵੀ ਤੂੰ ਤੇ ਫਿਰ ਕਿਸੇ ਖਾਨਿਓ ਹੀ ਨਾ ਹੋਇਆ।
ਹੂੰ ਹੂੰ
ਮੈਂ ਮਤਲਬ ਉਹ ਕੈਮਰੇ ਤੇ ਨਹੀਂ ਗੱਲਾਂ ਕਹਿ ਸਕਦਾ ਕਿ ਛੇਆਂ ਬੰਦਿਆਂ ਨੇ ਇੱਕ ਬੰਦੇ ਨੂੰ ਘੇਰ ਕੇ ਤੇ ਉਹ ਕਿਹੜੀ ਸੂਰਮਗਤੀ ਕਰ ਲਈ।
ਹੂੰ ਹੂੰ ਤੁਸੀਂ ਆਪਣੇ ਆਪ ਨੂੰ ਸਟਰੋਂਗ ਕਰਨਾ ਚਾਹੁੰਦੇ ਹੋ?
ਜੀ
ਤੁਹਾਡਾ ਸਿਆਸਤ ਦੇ ਨਾਲ ਕੋਈ ਲੈਣਾ ਦੇਣਾ ਹੈਗਾ ਪਿੱਛੋਂ, ਜਾਂ ਤੁਸੀਂ ਆਪਣੇ ਆਪ ਨੂੰ ਸਤਾਈ ਦੇ ਵਿੱਚ ਜਾਂ ਹੋਰ ਅੱਗੇ ਸਟਰੋਂਗ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ ਇਹ ਚੀਜ਼ਾਂ ਦੇ ਨਾਲ, ਜਾਂ ਕੀ ਇਸ ਦੇ ਵਿੱਚ ਹੋਰ ਚੀਜ਼ ਹੈ?
ਜੇ Jodhveer Singh ਨੇ ਇਹੀ ਖੇਡ ਖੇਡਣੀ ਹੁੰਦੀ ਤੇ ਸਿਆਸੀ ਪਰਿਵਾਰ, ਪੈਂਤੀ ਸਾਲ ਪਿੰਡ ਦੀ ਸਰਪੰਚੀ, ਤਾਇਆ ਜੀ ਸਰਦਾਰ ਗੁਰਦੀਪ ਸਿੰਘ ਸਾਬਕਾ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਖਡੂਰ ਸਾਹਿਬ ਦੇ, ਕੋਆਪਰੇਟਿਵ ਬੈਂਕਾਂ ਦੇ ਚੇਅਰਮੈਨ ਰਹੇ ਨੇ।
ਹੂੰ ਹੂੰ ਹੂੰ
ਜੇ Jodhveer Singh ਨੇ ਕੋਈ ਇੱਦਾਂ ਦੀ ਖੇਡ ਖੇਡਣੀ ਹੁੰਦੀ ਤੇ ਦਲਬੀਰ ਸਿੰਘ ਟੌਂਗ ਦੇ ਤੁਹਾਨੂੰ ਮੈਸੇਜ ਮੈਂ ਦਿੰਦਾ ਵਾਂ, ਮੇਰੇ ਕੋਲ ਚੈਟ ਪਈ ਆ ਕਿ ਵੀਰੇ ਮੇਰੀ ਟਿਕਟ ਦਾ ਡਨ ਹੋਇਆ ਕਿ ਨਹੀਂ ਹੋਇਆ। ਮੇਰੀਆਂ ਛੇਆਂ ਸਾਲਾਂ ਦੀ ਮਿਹਨਤ ਦਲਬੀਰ ਸਿੰਘ ਦੀ ਟੌਂਗ ਦੀ ਟਿਕਟ ਮੇਰੇ ਖਾਤੇ ਦੇ ਵਿੱਚ ਪਈ ਸੀ। ਜੇ ਜੋਧਾ ਸਾਹਿਬ ਨੇ ਇਹ ਖੇਡ ਖੇਡਣੀ ਹੁੰਦੀ ਤੇ ਬੀਜੇਪੀ ਵੱਲੋਂ ਵੀ ਓਪਰਚੁਨਿਟੀ ਹੈਗੀ ਸੀ।
ਬਿਲਕੁਲ। ਹੂੰ ਹੂੰ
Jodhveer Singh ਕਿਰਤ ਕਮਾਈ ਕਰਕੇ ਆਪਣੀ ਰੋਟੀ ਖਾਣ ਡਿਆ ਵਾ। ਕੁਝ ਚੀਜ਼ਾਂ ਕੁਝ ਬੰਦਿਆਂ ਵਾਸਤੇ ਨਹੀਂ ਬਣੀਆਂ ਹੁੰਦੀਆਂ।
ਬਿਲਕੁਲ।
ਮੈਂ ਜਿੱਦਾਂ ਬੋਲਦਾ ਵਾਂ, ਸਿਆਸਤ ਹੈਗੀ ਆ ਝੂਠੇ ਲੋਕਾਂ ਦੀ ਖੇਡ, ਤੇ ਸੱਚੇ ਸੁੱਚੇ ਲੋਕ ਇਹ 'ਚ ਹੋਣਗੇ ਬੜੇ ਥੋੜ੍ਹੇ, ਪਰ ਬੜੀ ਹਾਰਡ ਗੇਮ ਆ ਉਹਨਾਂ ਬੰਦਿਆਂ ਵਾਸਤੇ, ਔਰ ਮੇਰੇ ਵਾਸਤੇ ਵਰਗੇ ਵੋਕਲ ਬੰਦੇ ਵਾਸਤੇ it's really hard.
ਹੂੰ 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 ਤੁਸੀਂ ਸੋਸ਼ਲ ਮੀਡੀਆ ਤੇ ਐਕਟੀਵੇਟ ਰਹਿੰਦੇ ਹੋ ਨਾ, ਤੁਹਾਡੇ ਲਈ ਵੀ ਕਮੈਂਟ ਕਈ ਕਰ ਰਹੇ ਨੇ, ਕੋਈ ਪੋਸਟਾਂ ਪਾ ਰਹੇ ਨੇ, ਤੁਹਾਡੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਨੇ, ਪਰ ਕਈ ਤੁਹਾਨੂੰ ਸਮਝਾਉਂਦੇ ਨਜ਼ਰ ਆ ਰਹੇ ਨੇ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਬੜਾ ਸਮਝਾਇਆ ਕਿ ਦੋ ਤਿੰਨ ਮਹੀਨਿਆਂ ਤੋਂ ਭੁਪਿੰਦਰ ਸਿੰਘ ਨੇ, ਉਹਨਾਂ ਨੇ ਵੀ ਇੱਕ ਪੋਸਟ ਪਾਈ ਬਕਾਇਦਾ, ਤੁਹਾਡੀ ਜਿਹੜਾ ਸਕਰੀਨਸ਼ਾਟ ਸੀਗੇ ਮਿੱਟੀ ਚੈਨਲ ਦੇ ਉੱਤੇ ਜਿਹੜਾ ਤੁਹਾਡਾ ਇੰਟਰਵਿਊ ਹੋਇਆ ਉਹਨਾਂ ਦੇ ਸਕਰੀਨਸ਼ਾਟ, ਰੀਲਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਉਹਨਾਂ ਨੇ ਇਹਦੇ ਵਿੱਚ ਲਿਖਿਆ ਕਿ ਤੁਹਾਨੂੰ ਲਗਾਤਾਰ ਸਮਝਾਇਆ।
ਜੀ
ਉਹਨਾਂ ਨੇ ਇਹ ਸ਼ਬਦ ਵੀ ਲਿਖੇ, ਡੰਗਰ ਕਹੋ ਤਾਂ ਗੁੱਸਾ ਕਰਦੇ ਨੇ, ਤੇ ਇਹ ਹਿੱਕ ਚੌੜੀ ਕਰਕੇ ਤੁਰਿਆ ਫਿਰਦਾ ਆਪਣੇ ਆਪ ਦੇ ਵਿੱਚ, ਭੁਪਿੰਦਰ ਸਿੰਘ ਲਿਖ ਰਹੇ ਨੇ।
ਜੀ
ਫਿਰ ਤੁਹਾਨੂੰ ਇਹ ਚੀਜ਼ਾਂ ਕਿਉਂ ਲਿਖ ਰਹੇ ਨੇ? ਫਿਰ ਤੁਹਾਨੂੰ ਸਮਝਾਇਆ ਵੀ ਕੌਣ ਸਮਝਾ ਰਿਹਾ ਸੀਗਾ ਇਸ ਤਰੀਕੇ ਨਾਲ ਵੀ ਤੂੰ ਇਹ ਰਾਹ ਨਾ ਚੱਲ, ਇੱਧਰ ਨਾ ਜਾ?
ਸਮਝਾਉਂਦੇ ਵੇਖੋ, ਜੇ ਕੋਈ ਡੱਕਦਾ, ਕੋਈ ਆਪਣਾ ਹੀ ਡੱਕਦਾ ਹੁੰਦਾ, ਜਿਹਨੂੰ ਤੁਹਾਡਾ ਦੁੱਖ ਹੁੰਦਾ, ਦੂਜੇ ਨੇ ਹੱਲਾਸ਼ੇਰੀ ਦੇਣੀ ਹੁੰਦੀ ਆ।
ਹੂੰ ਹੂੰ
ਪਰ ਫਿਰ ਗੱਲ ਇਹ ਆ ਕਿ ਜੇ ਉਹ ਡੱਕਦੇ ਨੇ, ਉਹ ਕਹਿੰਦੇ ਨੇ ਯਾਰ ਅੱਗੇ ਇਹ ਵੀ ਮੇਰੇ ਨਾਲ ਉਦੋਂ ਆਮ ਆਦਮੀ ਪਾਰਟੀ 'ਚ ਦਾ ਵੀ ਆਂਦੇ ਯਾਰ ਅੱਗੇ ਆਪਾਂ ਸਵਾਦ ਵੇਖ ਨਹੀਂ ਲਿਆ, ਤੁਹਾਨੂੰ ਸਵਾਦ ਨਹੀਂ ਆਉਂਦਾ ਵੀ ਤੁਸੀਂ ਉੱਥੇ ਜਾ ਕੇ ਵੀ ਸ਼ਰੇਆਮ ਜਿੱਥੇ ਗੁੰਡਾਗਰਦੀ ਚੱਲਣ ਡਈ ਆ ਕਿ ਉਹਨਾਂ ਤੈਨੂੰ ਨਹੀਂ ਛੱਡਣਾ, ਤੂੰ ਨਾ ਇਹ ਕੰਮ ਕਰ, ਤਾਂ ਹੀ ਉਹ ਮਤਲਬ ਭਰਾ ਕਹਿੰਦੇ ਨੇ ਕਿ ਜੇ ਮਤਲਬ ਇਹੋ ਕਹਿੰਦੇ ਵੀ ਇਹ ਡੰਗਰ ਦਿਮਾਗ ਆ, ਨਹੀਂ ਸਮਝਦੇ, ਕਹਿੰਦੇ ਆ ਵੀ ਮਤਲਬ ਮੌਤ ਦੇ ਮੂੰਹ 'ਚ ਜਾਣਾ ਵਾ।
ਹੂੰ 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 ਹੂੰ
ਉਹ ਇਸੇ ਕਰਕੇ ਗੁੱਸਾ ਕਰਨ ਡਿਆ ਕਿ ਇੱਥੇ ਵੀ ਤੈਨੂੰ ਇਹਨਾਂ ਨੇ ਕਿਹੜਾ ਇਨਸਾਫ ਦੇ ਦੇਣਾ, ਤਾਂ ਕਰਕੇ ਵੀ ਜਦੋਂ ਬੰਦੇ ਜਜ਼ਬਾਤੀ।
ਹੂੰ ਫਿਰ ਜਦੋਂ ਤੁਹਾਨੂੰ ਤੁਹਾਡੇ ਆਪ ਦੇ ਸਮਝਾ ਰਹੇ ਸਾਰੇ ਕਹਿ ਰਹੇ, ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪੈਰ ਪਿੱਛੇ ਕਰ ਲੈਣਾ ਚਾਹੀਦਾ? ਕਹਿੰਦੇ ਕਹਿੰਦੇ ਜੰਪ ਲੈਣ ਲਈ ਵੀ ਪਿੱਛੇ ਅੱਗੇ ਨੂੰ ਜੇ ਜੰਪ ਲੈਣਾ ਪੈਰ ਪਿੱਛੇ ਕਰਨਾ ਪੈਂਦਾ, ਜਿਵੇਂ ਤੁਹਾਡੇ ਨਜ਼ਦੀਕੀ ਸਮਝਾ ਰਿਹਾ, ਤੁਹਾਨੂੰ ਪਿੱਛੇ ਕਰਨਾ ਚਾਹੀਦਾ?
ਮਾਂ ਕੀ ਜਾਣੇ ਅਸੀਂ ਉੱਥੋਂ ਦੇ ਬਸ਼ਿੰਦੇ, ਕੁਝ ਲੋਕ ਨੇ ਸਿਵੇ ਨੂੰ ਜੋ ਠੰਡਾ ਨਹੀਂ ਹੋਣ ਦਿੰਦੇ।
ਹੂੰ ਹੂੰ
ਫਿਰ ਪੰਜਾਬ ਦੀ ਗੱਲ, ਕਿਸਾਨੀ ਦੀ ਗੱਲ ਕੌਣ ਕਰੂਗਾ? ਆ ਮੇਰੇ ਨਾਲ ਮੇਰੇ ਸਾਡੇ ਇਲਾਕੇ ਦੇ ਕਿਸਾਨ ਆਗੂ ਬੈਠੇ ਨੇ, ਇਹਨਾਂ ਦੀ ਵੀ ਬੜੀ ਮਿਹਨਤ ਆ।
ਹੂੰ ਹੂੰ
ਜੇ ਇਹ ਵੀ ਸਾਰੇ ਘਰਾਂ 'ਚ ਬਹਿ ਗਏ ਤੇ ਫਿਰ ਕੌਣ ਗੱਲ ਕਰੂਗਾ?
ਹੂੰ
ਜੇ ਹੁਣ ਬਾਬਰ ਨੂੰ ਜਾਬਰ ਤਾਂ ਕਹਿਣਾ ਹੀ ਪਊਗਾ ਨਾ, ਜੇ ਸਾਰੇ ਆ ਗੱਲ ਸੋਚਾਂਗੇ ਤਾਂ ਫਿਰ ਇੱਦਾਂ ਤਾਂ ਕੱਲ੍ਹ ਨੂੰ ਜੇ ਇੱਦਾਂ ਹੀ ਆਪਾਂ ਬਹਿ ਜਾਂਦੇ ਤੇ ਫਿਰ ਅੱਜ ਨੂੰ ਆਪਣੀਆਂ ਜ਼ਮੀਨਾਂ ਵੀ ਚੱਲ ਗਈਆਂ ਹੁੰਦੀਆਂ।
ਹੂੰ
ਜੇ ਕਿਸਾਨ ਸਾਲ ਇੱਥੇ ਨਾ ਇਹ ਸੰਘਰਸ਼ ਕਮੇਟੀਆਂ ਬੈਠੀਆਂ ਹੁੰਦੀਆਂ, ਇਹ ਨਾ ਸੰਘਰਸ਼ ਕਮੇਟੀਆਂ ਡੀਸੀ ਦਫ਼ਤਰ ਘੇਰਨ, ਨਾ ਪੁਲਿਸ ਥਾਣੇ ਘੇਰਨ, ਤਾਂ ਸਾਹਿਬ ਸਾਡੀਆਂ ਤੇ ਧੀਆਂ ਭੈਣਾਂ ਵੀ ਨਾ ਘਰੋਂ ਨਿਕਲ ਸਕਣ।
ਹੂੰ ਹੂੰ ਬਿਲਕੁਲ।
ਜੀ
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਵਾਈਫ ਹੈ ਇਕੱਲੇ?
ਜੀ, ਮੇਰੇ ਵਾਈਫ ਤੇ ਮੇਰੀ ਗੁੜੀਆ ਜੀ।
ਅੱਛਾ, ਪਰਿਵਾਰ ਦੇ ਵਿੱਚ ਹੋਰ ਮੰਮੀ ਡੈਡੀ?
ਮੈਂ ਹਾਂਜੀ, ਮੇਰੇ ਮਦਰ ਨੇ, ਮੇਰਾ ਬ੍ਰਦਰ ਆ, ਮੇਰੀ ਭਾਬੀ।
ਉਹ ਪੰਜਾਬ ਨੇ ਕੋਈ ਵੀ ਬਾਹਰ ਰਹਿੰਦੇ ਨੇ?
ਨਹੀਂ, ਬਾਕੀ ਪਰਿਵਾਰ ਸਾਰਾ ਇੱਥੇ, ਮੈਂ, ਮੇਰੀ ਵਾਈਫ ਤੇ ਮੇਰੀ ਗੁੜੀਆ ਆ।
ਉਹਨਾਂ ਨੇ ਸਮਝਾਇਆ ਤੁਹਾਨੂੰ ਕਿ ਪੁੱਤ ਕੋਈ ਨਾ, ਕਿਉਂਕਿ ਤੁਹਾਡੇ ਅੱਖਾਂ ਦੇ ਵਿੱਚ, ਕਿਉਂਕਿ ਇਹ ਡਾਰਕ ਸਰਕਲ ਨਹੀਂ ਹੈਗੇ, ਇਹ ਤੁਹਾਨੂੰ ਕੁੱਟਿਆ ਗਿਆ, ਗੁੱਝੀਆਂ ਸੱਟਾਂ ਮਾਰੀਆਂ ਗਈਆਂ। ਕਹਿੰਦੇ ਕਹਿੰਦੇ ਬੰਦੇ ਨੂੰ ਮਾਰੋ ਨਾ, ਕਹਿੰਦੇ ਗੁੱਝਾ ਕੁੱਟੋ, ਕਹਿੰਦੇ ਉਹਨੂੰ ਪਤਾ ਲੱਗ ਜਾਏਗਾ।
ਜੀ।
ਇਹ ਪਤਾ ਲੱਗ ਰਿਹਾ ਤੁਹਾਨੂੰ। ਫਿਰ ਮਾਂ ਨੇ ਕਿਹਾ ਹੋਣਾ ਪੁੱਤ ਆਹ ਕੀ ਹੈ, ਮੈਂ ਦੇਖੀ ਜਾਂਦੀ ਹਾਂ, ਪਿੱਛੇ ਹੋ ਜਾ ਤੂੰ।
ਮਾਂ ਤੇ ਹਮੇਸ਼ਾ ਮਾਵਾਂ ਤੇ ਭੈਣਾਂ ਤੇ ਉਹ ਹੌਕੇ ਲੈ ਲੈ ਰੋਂਦੀਆਂ ਸੀ ਤੇ ਪਰਮਾਤਮਾ ਅੱਗੇ ਇਹੋ ਕਹੀ ਜਾਂਦੀਆਂ ਸੀ ਕਿ ਸਾਡਾ ਵੀਰ ਗੁਰੂ ਘਰੋਂ ਆਇਆ ਸੀ ਤਾਂ ਤਾਂ ਖਰੇ ਬਾਬੇ ਨੇ ਬਖਸ਼ਤਾ, ਰੱਬ ਨੇ, ਬਾਬਾ ਦੀਪ ਸਿੰਘ ਤੇਰੇ ਘਰੋਂ ਆਇਆ ਸੀ ਨਾ।
ਹੂੰ ਹੂੰ
ਤੇ ਜਦੋਂ ਘਰੇ ਪਤਾ ਲੱਗਾ ਸੀ ਤੇ ਭੈਣ ਤੇ ਵੱਡੀ ਭੈਣ ਤੇ ਇਹੋ ਅਰਦਾਸ ਕਰੀ ਗਈ ਕਿ ਬਾਬਾ ਤੇਰੇ ਕੋਲੋਂ ਗਿਆ ਵਾ ਤੇ ਅੱਗੇ ਮਤਲਬ ਵੀ ਤੇਰੇ ਘਰ ਆਇਆ ਸੀ ਤੇ ਸੁੱਖੀ ਸਾਂਦੀ ਇੱਕ ਭਰਾ ਮੋੜੀ, ਤੇ ਉਹਨਾਂ ਨੇ ਫਿਰ ਕਰਨਾ ਹੁੰਦਾ ਵਾ।
ਹੂੰ
ਪਰ ਮਤਲਬ ਇਹ ਵੀ ਮੈਨੂੰ ਪਤਾ ਵਾ ਮੇਰੇ ਠੀਕ ਨੇ ਮੇਰੇ ਰਿਸ਼ਤੇ ਆ, ਦੁਨਿਆਵੀ ਵੀ ਨੇ, ਮੇਰਾ ਪਿਆਰ ਵੀ ਆ, ਪਰ ਫਿਰ ਉੱਥੇ ਗੱਲ ਆ ਜਾਂਦੀ ਆ ਕਿ ਅਸੀਂ ਨਾ ਬੋਲਾਂਗੇ ਫਿਰ ਬੋਲੂਗਾ ਕੌਣ?
ਹੂੰ ਹੂੰ
ਜੇ ਸਾਰੇ ਚੁੱਪ ਕਰ ਗਏ ਤਾਂ ਮਤਲਬ ਫਿਰ ਕੱਲ੍ਹ ਨੂੰ ਉਹ ਕਹਿੰਦਾ ਕਿ ਲੱਗੇ ਤੇਰੇ ਜੇ ਕਲੇਜੇ ਛੁਰੀ ਨਹੀਂ ਹੈ ਤੇ ਸਮਝਣਾ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ।
ਹੂੰ ਹੂੰ
ਮਤਲਬ ਜੇ ਅੱਜ ਨਹੀਂ ਤੇ ਕੱਲ੍ਹ ਨੂੰ ਮੇਰੇ ਤਾਂ ਘਰ ਅੱਗ ਆ ਹੀ ਗਈ, ਮੈਂ ਕੱਲ੍ਹ ਇਹ ਗੱਲਾਂ ਬੋਲਦਾ ਨਹੀਂ ਤੇ ਅੱਜ ਹੁਣ ਮੇਰੇ ਘਰ ਆ ਗਈ, ਜਿਹੜੇ ਇਹ ਕੱਲ੍ਹ ਨੂੰ ਸਾਰਿਆਂ ਘਰਾਂ 'ਚ ਹੀ ਜਾਣੀ ਆ, ਇਹ ਕਿਸੇ ਨਾ ਕਿਸੇ ਨੂੰ ਤਾਂ ਖੜਨਾ ਪਊਗਾ ਨਾ।
ਹੂੰ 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 ਤਾਂ ਹੁਣ ਪਿੰਡ ਵਾਲਿਆਂ ਦਾ, ਪੂਰੇ ਖਡੂਰ ਸਾਹਿਬ ਵਾਲਿਆਂ ਦਾ ਕੀ ਰਿਐਕਟ ਸੀਗਾ ਜਦੋਂ ਤੁਹਾਡੇ ਨਾਲ ਇਹ ਘਟਨਾ ਵਾਪਰੀ?
ਜੀ
ਕਿ ਪੰਜਾਬ, ਮੈਂ ਸ਼ੁਰੂ ਦੇ ਵਿੱਚ ਵੀ ਇਹ ਕਿਹਾ, ਪੰਜਾਬੀ ਬਹੁਤ ਇਮੋਸ਼ਨਲ ਹੁੰਦੇ ਨੇ, ਮਿੰਟਾਂ ਦੇ ਵਿੱਚ ਜੁੜ ਜਾਂਦੇ ਨੇ। ਜਿਵੇਂ ਤੁਹਾਡੀ ਸੋਸ਼ਲ ਮੀਡੀਆ ਦੇ ਉੱਤੇ ਲਹਿਰ ਬਣੀ ਪਈ ਆ, ਖੜਿਆ ਕੋਈ ਨਾਲ?
ਜੀ। ਮੇਰੇ ਮੈਂ ਪਹਿਲਾਂ ਤੁਹਾਡੇ ਵਰਗੇ ਭਰਾਵਾਂ ਦਾ ਮੀਡੀਆ ਵੀ ਜਿਹੜਾ ਅੱਜ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਉਹ ਜ਼ਰੂਰ ਧਿਆਨ ਰੱਖਿਓ ਕਿ ਜਿਨ੍ਹਾਂ ਨੇ ਪੰਜਾਬ ਪੱਖੀ ਨਾਂ ਰੱਖੇ ਹੋਏ ਨੇ, ਉਹ ਅੱਜ ਮਾਈਕ ਇੱਥੇ ਹੈ ਨਹੀਂ ਸੀ। ਜਿਨ੍ਹਾਂ ਨੇ ਪੋਸਟਾਂ ਵਾਲੇ ਨਾਂ ਰੱਖੇ ਨੇ, ਉਹ ਮਾਈਕ ਇੱਥੇ ਹੈ ਨਹੀਂ ਸੀ। ਇੱਥੇ ਤਿੰਨ ਪੰਜਾਬ ਦੇ ਮੁੱਖ ਮਾਈਕ ਹੈ ਨਹੀਂ ਸੀ। ਜਿਹੜਾ ਗੱਲ ਕਰਦਾ ਹੁੰਦਾ ਪੰਜਾਬ ਦੀ ਕਿ ਅਸੀਂ ਪੰਜਾਬ ਪੱਖੀ ਆ, ਉਹ ਤਿੰਨ ਮਾਈਕ ਇੱਥੇ ਹੈ ਨਹੀਂ ਸੀ। ਉਹਨਾਂ ਦਾ ਜ਼ਰੂਰ ਚੇਤਾ ਰੱਖਿਓ, ਉਹ ਸਰਕਾਰ ਦੇ ਕਹਿਣੇ ਤੇ ਨਹੀਂ ਆਏ। ਤੇ ਦੂਜੀ ਗੱਲ ਤੁਸੀਂ ਸੰਗਤ ਦੀ ਕਰਦੇ ਜੇ, ਮੇਰੇ ਅੱਜ ਨਾਲ ਮੇਰੇ ਪਿੰਡੋਂ ਅੱਠ ਗੱਡੀਆਂ ਆਉਣ ਨੂੰ ਤਿਆਰ ਹੀ, ਅਸੀਂ ਇਕਿਆਵਾਂ ਗੱਡੀਆਂ ਚ ਆਏ ਹਾਲੇ।
ਹੂੰ
ਮੇਰੇ ਘਰ ਸੰਗਤ ਨੇ ਆਣ ਕੇ, ਮੈਂ ਤੇ ਮੇਰੀ ਤੇ ਮੈਂ ਤੇ ਕੁਝ ਕੀਤਾ ਵੀ ਨਹੀਂ, ਮੈਂ ਸੰਗਤ ਦੇ ਚਰਨਾਂ ਦੀ ਧੂੜ, ਮੈਂ ਤੇ ਇੰਨਾ ਕਿ ਜ਼ਿਆਦਾ ਇਮੋਸ਼ਨਲ ਹੋ ਗਿਆ ਵੇਖ ਕੇ ਕਿ ਜੇ ਜਿਨ੍ਹਾਂ ਨੇ ਇੰਨਾ ਕੁਝ ਕੀਤਾ, ਵਾਕਿਆ ਹੀ ਸੰਗਤ, ਲੋਕ ਕਹਿੰਦੇ ਨਾ ਕਿ ਸੰਗਤ ਫਲਾਣੇ ਦਾ ਮੁੱਲ ਨਹੀਂ ਪਾਇਆ, ਸੰਗਤ ਸੰਗਤ ਨੇ ਹਮੇਸ਼ਾ ਮੁੱਲ ਮੋੜਿਆ। ਵੇਖੋ ਭਾਈ ਸਰਬਜੀਤ ਸਿੰਘ ਹੋਣਾ ਦਾ ਕਿੰਨਿਆਂ ਸਾਲਾਂ ਬਾਅਦ ਮੁੱਲ ਮੋੜਿਆ।
ਹੂੰ
ਉਹ ਮੈਂ ਜਿਹਨੇ ਕੱਖ ਵੀ ਨਹੀਂ ਕੀਤਾ, ਮੇਰੇ ਘਰ ਮੈਨੂੰ ਫੋਨ ਕਰੀ ਜਾਂਦੇ ਵੀ ਤੇਰੀ ਗੱਡੀ ਭੱਜੀ ਆ, ਤੂੰ ਦੱਸ। ਉਹ ਮੈਨੂੰ ਤਾਂ ਅੱਗੇ ਹੀ ਸੰਗਤ, ਮਤਲਬ ਸਭ ਕੁਝ ਗੁਰੂ ਨੇ ਬਖਸ਼ਿਆ ਵਾ, ਸੰਗਤ ਸਾਰੀ ਨਾਲ ਆ।
ਹੂੰ
ਮੈਨੂੰ ਬਸ ਦੁਆਵਾਂ ਤੁਹਾਡੀਆਂ ਤੁਸੀਂ ਦਿੱਤੀਆਂ ਤੇ ਦੁਆਵਾਂ ਹੀ ਦਿਓ ਜੀ।
ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਜਿਹੜੀ ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ, ਜਿਵੇਂ ਤੁਸੀਂ ਜਸਟਿਸ ਦੀ ਮੰਗ ਕਰ ਰਹੇ ਹੋ, ਜੇ ਅਗਰ ਕੁਝ ਇਸ ਦੇ ਵਿੱਚ ਨਹੀਂ ਹੈਗਾ ਤਾਂ ਜਸਟਿਸ ਜ਼ਰੂਰ ਮਿਲਣਾ ਚਾਹੀਦਾ। ਬਹੁਤ ਸ਼ੁਕਰੀਆ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।